ਜਿਵੇਂ ਡੇਰਾ ਬਾਬਾ ਨਾਨਕ ਵਿਖੇ ਕਰਤਾਰਪੁਰ ਸਾਹਿਬ ਦੇ ਬਾਰਡਰ ਤੇ ਗੁਰੂ ਨਾਨਕ ਸਾਹਿਬ ਦੇ ਸਥਾਨ ਦੇ ਉੱਤੇ ਅਮਨ ਤੇ ਸ਼ਾਂਤੀ ਦਾ 1 ਮਾਰਚ ਕਾਢ ਰਹੇ ਆ ਜਿਹੜੇ ਬੜੇ ਬੈਰਹਿਮੀ ਨਾਲ 26 ਬੰਦੇ ਪੈਲਗਾਮ ਚ ਮਾਰੇ ਗਏ ਆ ਉਹਨਾਂ ਦਾ ਸਾਰਿਆਂ ਨੂੰ ਅਫਸੋਸ ਹੈਗਾ ਪਰ ਸਾਡੀ ਮੰਗ ਹੈ ਉਹਦੀ ਪੜਤਾਲ ਕੀਤੀ ਜਾਏ ਉਹਦੀ ਜਾਂਚ ਕੀਤੀ ਜਾਏ ਕਾਨੂੰਨ ਦੇ ਦੇਰੇ ਦੇ ਵਿੱਚ ਅਪਰਾਧੀਆਂ ਨੂੰ ਫੜਿਆ ਜਾਏ ਔਰ ਅੰਤਰਰਾਸ਼ਟਰੀ ਕਾਨੂੰਨ ਅਧੀਨ ਉਹ অপরাধੀਆਂ ਦੇ ਪਰ ਖਿਲਾਫ ਕਾਰਵਾਈ ਕਰਕੇ ਇਨਸਾਫ ਲਿੱਤਾ ਜਾਵੇ ਜਿਹੜਾ ਆਰਐਸਐਸ ਬੀਜੇਪੀ ਨੇ ਕੱਟੜਵਾਦੀ ਸੋਚ ਨੇ ਉਰੇ ਇੱਕ جنگ ਦਾ ਮਾਹੌਲ ਪੈਦਾ ਕਰਤਾ ਫੌਜ ਦੇ ਹੱਥ 'ਚ ਕਾਨੂੰਨ ਦੇਤਾ ਹੈਗਾ ਉਹ ਬਹੁਤ ਇਨਸਾਨੀਅਤ ਦੇ ਕਾਂਡ ਹੋ ਰਹੇ ਆ ਜਿਹੜੇ ਜਾ ਕੇ ਫੌਜ ਨੂੰ ਟਾਰਗੇਟ ਨਹੀਂ ਕੀਤਾ ਭਾਰਤ ਨੇ ਉੱਥੇ ਸਿਵਿਲਿਅਨ ਦੇ ਉੱਤੇ ਉਹਨਾਂ ਨੇ ਕਹਿ ਕੇ ਕਿ ਇਹ ਟੈਰਰ ਕੈਂਪ ਹੈ ਉੱਥੇ ਜਾ ਕੇ ਮਸੀਤਾ ਮਜਤਾ ਦੇ ਉੱਤੇ ਬੰਬ ਸੁੱਟਦੇ ਉਹਦਾ ਜਵਾਬ ਹੁਣ ਪਹੁੰਚਦੇ ਸਿੱਖਾਂ ਦੇ ਗੁਰੂ ਘਰ ਦੇ ਵਿੱਚ ਬੰਬ ਚੱਲ ਪਏ ਹੈਗੇ ਆ ਔਰ ਇਹ ਜਿਹੜਾ ਮਾਹੌਲ ਵਿਗੜ ਰਿਹਾ ਇਹਦੇ ਵਿੱਚ ਪਰਦਾ ਤੱਕ ਨਹੀਂ ਜਾਂਦਾ ਪਰ ਪੰਜਾਬ ਦਾ ਸਭ ਕੁਝ ਚਲੇ ਜਾਂਦਾ ਹੈਗਾ ਬਾਰਡਰ ਤੇ ਬੈਠੇ ਅੱਜ ਸਾਰੀ ਦੁਨੀਆ ਭੈ ਚ ਹੈਗੀ ਹੈ 65 71 ਦੇ ਵਿੱਚ 10 10 ਕਿਲੋਮੀਟਰ ਤਾਈ ਸਾਰੀ ਆਬਾਦੀ ਉਜਾੜਤੀ ਸੀਗੀ ਇੱਥੇ ਕੰਮਕਾਜ ਛੱਡ ਤੇ ਬੱਚੇ ਸਕੂਲਾਂ ਨਿਕਲ ਗਏ ਇੱਥੇ ਰਹਿਣਾ ਬਹਿਣਾ ਬਹੁਤ ਔਖਾ ਹੋ ਜਾਂਦਾ ਹੈਗਾ ਔਰ ਨੁਕਸਾਨ ਬਾਰਡਰ ਤੇ ਹੀ ਹੁੰਦਾ 10 ਲੱਗ ਜਾਂਦੀਆਂ ਜਿਮੀਦਾਰ ਆਪਣੇ ਖੇਤਾਂ ਤਾਈਂ ਨਹੀਂ ਪਹੁੰਚ ਸਕਦੇ ਬੀਬੀਆਂ ਨੂੰ ਫਰੋਲ ਫਰੋਲ ਕੇ ਬੀਐਸ ਐਫ ਵਾਲੇ ਆਪਣੇ ਖੇਤਾਂ ਤਾਈਂ ਭੇਜਦੇ ਹੈਗੇ ਆ ਮਾਈਨਾ ਲੱਗ ਜਾਂਦੀਆਂ ਖੇਤਾਂ ਦੇ ਵਿੱਚ ਉੱਥੇ ਬੇਕਾਰ ਹੋ ਜਾਂਦੀ ਹੈ ਸਾਡੀ ਜ਼ਮੀਨ ਜਿੱਥੇ 70% ਵਪਾਰ ਲੈਂਦੇ ਤੇ ਚੜਦੇ ਪਾਕਿਸਤਾਨ ਨਾਲ ਹੁੰਦਾ ਸੀ ਅੱਜ ਇੱਥੇ ਸਾਰੇ ਧੰਦੇ ਬੰਦ ਹੋ ਗਏ ਹੈਗੇ ਆ ਸਮਗਲਿੰਗ ਹਜੇ ਵੀ ਚੱਲਦੀ ਐ ਡਰੋਨ ਹਜੇ ਵੀ ਆਉਂਦੇ ਆ ਮਾਰੇ ਕੰਮ ਸਾਰੇ ਹੋ ਜਾਂਦੇ ਆ ਪਰ ਚੰਗੇ ਬੰਦਿਆਂ ਦੇ ਮੇਲ ਆਪਸ 'ਚ ਰੋਕਦੇ ਜੇ ਸਾਡਾ ਆਪਸ 'ਚੇ ਤਾਲਮੇਲ ਹੋਵੇ ਸਾਡਾ ਵਪਾਰਕ ਸਾਂਝ ਹੋਵੇ ਆਵਾਜਾਹੀ ਹੋਵੇ ਤਾਂ ਹਰੇਕ ਇਨਸਾਨ ਪੱਖੀ ਬੰਦਾ ਮਾਰੇ ਨੂੰ ਮਾੜਾ ਕਹੂਗਾ ਚਾਹੇ ਉਹ ਹਿੰਦੂਆਂ ਦਾ ਕਾਤਲ ਕੀਤਾ ਹੋਏ ਸਿੱਖਾਂ ਦਾ ਕੀਤਾ ਹੋਏ ਮੁਸਲਮਾਨਾਂ ਦਾ ਕੀਤਾ ਹੋਏ ਮੁਨੋਕਤਾ ਦੀ ਸਾਂਝ ਹੁੰਦੀ ਹੈ ਇਹ ਜਿਹੜੀ ਪਾਕਿਸਤਾਨ ਦੀ ਆਰਮੀ ਤੇ ਸਰਕਾਰ ਭਾਰਤ ਦੀ ਹਿੰਦੂ ਪ੍ਰਸਤ ਸਰਕਾਰ ਤੇ ਆਰਮੀ ਇੱਕ ਦੂਜੇ ਨਾਲ ਭੜ ਰਹੀ ਹੈ ਅੱਜ ਪ੍ਰਵਾਨੂ ਸ਼ਸਤਰ ਦਾ ਯੋਗ ਹੈ ਇਹਦੇ ਵਿੱਚ ਜੇ ਇਹ ਗਲਤੀ ਹੋ ਗਈ ਤਾਂ ਇੱਥੇ ਪੰਜਾਬ ਦੀ ਤਬਾਹੀ ਹੋ ਜੂਗੀ ਸਾਡੇ ਗੁਰਤਾਰਾਮ ਦੋਨੋਂ ਪਾਸੇ ਹੈਗੇ ਗਰਤਾਰਪੁਰ ਸਾਹਿਬ ਇੱਥੇ ਹੈ ਨਨਕਾਣਾ ਸਾਹਿਬ ਹੈਗੇ ਪੰਜਾ ਸਾਹਿਬ ਹੈਗੇ ਗੁਰੂ ਸਾਹਿਬ ਦੋਨੋਂ ਪਾਸੇ ਬਸਦੇ ਹੁੰਦੇ ਸੀਗੇ ਸਾਡੇ ਗੁਰੂਆਂ ਨੇ ਸਾਰੇ ਕਿਤੇ ਸਿੱਖੀ ਰੱਖੀ ਹੈ ਅੱਜ ਵੀ ਪੰਥ ਦੀਆਂ ਜਾਇਦਾਦਾਂ ਉੱਥੇ ਖੜੀਆਂ ਐ ਇੱਥੋਂ ਬੰਬ ਚੱਲੇ ਉੱਥੇ ਢਹਿ ਜਾਣੇ ਐ